ਊਂ ਹੀ ਟਮਾਟਰ ਲੱਭਦੇ ਫਿਰਦੇ ਆ। ਆਵਾ ਕੌਣੀ ਇੱਕ ਦੂਜੇ 'ਚ ਵੱਜੀ ਜਾਂਦੇ ਆ। ਬਦਲਾਅ ਬੌਂਦਲ ਗਿਆ ਬਾਈ ਕੁੱਲ ਮਿਲਾ ਕੇ। ਨਕਲੀ ਸਰਪੰਚ, ਝਾੜੂ ਵਾਲੇ। ਪਤੰਦਰੋ, ਤੁਸੀਂ ਵੀ ਸਾਹ ਦਵਾ ਦਿਓ ਕਿ ਕੱਲਾ ਹੱਸਣ ਹੀ ਆਏ ਆ? ਮੇਰੇ ਨੇ ਗਲੂਕੋਜ਼ ਲੱਗਣ ਵਾਲਾ ਕਰ ਦੇਣਾ ਵਾ। ਆ ਜਾਇਆ ਕਰੋ, ਘੱਟੋ ਘੱਟ ਤੁਹਾਡੇ 10 ਰੁਪਏ ਫੜਨ ਬਹਾਨੇ ਮੈਨੂੰ ਸਾਹ ਮਿਲ ਜਾਇਆ ਕਰੂਗਾ। ਤੂੰ ਹੀ ਉੱਠ ਖੜ ਦੰਦ ਕੱਢੀ ਜਾਂਦਾ ਵਾ। ਤੂੰ ਤਾਂ ਆਪਦਾ, ਬਾਕੀਆਂ ਨੂੰ ਆਦਤ ਪੈ ਜਾਂਦੀ ਆ। ਇੱਕ ਬੰਦਾ ਕੋਈ ਪਹਿਲ ਕਰ ਦੇਵੇ, ਚੰਗਾ ਹੁੰਦਾ ਵਾ। ਓ ਭਰਾਵੋ, ਅਸੀਂ ਵੀ ਸਟੂਡੈਂਟ ਆ, ਚਾਰ ਕਿਤਾਬਾਂ ਲੈ ਜਾਵਾਂਗੇ। ਉਹਨਾਂ ਕਿਤਾਬਾਂ ਚੋਂ ਪੜ੍ਹ ਕੇ ਸਿਆਣੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲਾਂਗੇ। ਇਹ ਕਿਤਾਬਾਂ ਵਾਲੇ ਸਾਨੂੰ ਤਾਂ ਲੈਸ ਵੀ ਨਹੀਂ ਕਰਦੇ ਕਿਤੋਂ। ਇਹਨਾਂ ਨੂੰ ਕਿਹੜਾ ਲੈਸ ਮਿਲਦਾ ਕਿਤੋਂ। ਹੋਰ ਕੀ ਐ ਦਾ। ਲੈ ਹੋਰ ਸੁਣ, ਕਿਹੜੀ ਗੱਲ ਕਰਦੇ ਸੀ?
ਆ ਤੂੰ ਬੜਾ ਪੜ੍ਹਿਆ ਲਿਖਿਆ, ਡਿਗਰੀਆਂ ਚੱਕੀ ਫਿਰਦਾ।
ਆ ਵੇਲ ਦੀ ਵੇਲ ਸਰਦਾਰ। ਇਹ ਕਿਹੜਾ ਚੋਰੀ ਪਾ ਗਿਆ ਭਰਾਵਾ, ਚਿੱਟਾ ਹੀ ਨਾ ਪਾ ਜੀ ਅੱਜ। ਪੀਲਾ ਪੰਜਾ ਚਲਾਉਂਦੇ ਅਗਲੇ। ਠੀਕ ਆ, ਨੀਲਾ ਨੋਟ ਆ। ਹੋਰ ਕਿਤੇ ਕੋਈ ਗੈਰ ਕਾਨੂੰਨੀ ਚੀਜ਼ ਪਾ ਦੇਵੇ, ਅਗਲੇ ਬੁਲਡੋਜ਼ਰ ਚਲਾ ਦਿੰਦੇ ਆ।
ਧੰਨਵਾਦ ਜੀ, ਧੰਨਵਾਦ।
ਹਾਂ। ਕਿਸੇ ਦੇਸ਼ ਦੀ ਕਹਾਣੀ ਆ।
ਅੱਛਾ।
ਗਰੀਬ ਦੇਸ਼ ਸੀਗਾ ਜੀ, ਸੁਣਨ ਵਾਲੀ ਐ।
ਹਾਂ।
ਗਰੀਬ ਦੇਸ਼ ਸੀਗਾ।
ਅੱਛਾ।
ਤੇ ਮੰਤਰੀ ਕੋਈ ਉੱਤੋਂ ਦੀ, ਜਹਾਜ਼ ਉੱਤੋਂ ਦੀ ਲੰਘਿਆ।
ਹਲਾ ਫੇਰ?
ਜਹਾਜ਼ ਉੱਤੋਂ ਦੀ ਲੰਘਿਆ, ਉਹਨੇ ਕਿਹਾ ਦੇਸ਼ ਗਰੀਬ ਆ, ਚਲੋ ਮੈਂ 100 ਰੁਪਈਆ ਥੱਲੇ ਸੁੱਟ ਦਿਆਂ।
ਹਾਂ, ਕਿਸੇ ਦਾ ਭਲਾ ਹੋ ਜੂ।
ਕਿਸੇ ਇੱਕ ਘਰ ਦਾ ਭਲਾ ਹੋ ਜੂ।
ਹਲਾ ਫੇਰ?
ਨਾਲ ਸਲਾਹਕਾਰ ਬੈਠਾ ਸੀ।
ਹਾਂ।
ਉਹ ਕਹਿੰਦਾ ਜੀ ਤੁਸੀਂ ਦੋ ਨੋਟ 50-50 ਦੇ ਸੁੱਟੋ, ਦੋ ਘਰਾਂ ਦਾ ਭਲਾ ਕਰੋ।
ਅੱਛਾ, ਉਹਨੇ ਉਦੂੰ ਵੱਡੀ ਗੱਲ ਕਰਤੀ ਐ।
ਇੱਕ ਸਲਾਹਕਾਰ ਹੋਰ ਬੈਠਾ ਸੀ।
ਹਲਾ ਫੇਰ?
ਉਹ ਕਹਿੰਦਾ ਤੁਸੀਂ 10 ਨੋਟ 10-10 ਦੇ ਸੁੱਟੋ ਤੇ 10 ਘਰਾਂ ਦਾ ਭਲਾ ਕਰੋ।
ਆ, ਬਾਹਲੇ ਘਰਾਂ ਦਾ ਭਲਾ ਕਰ ਦੋ ਬਈ।
ਉਹਨੇ ਪਾਇਲਟ ਨੂੰ ਪੁੱਛਿਆ।
ਕੀ ਪੁੱਛਿਆ?
ਕਹਿੰਦਾ ਜੀ ਮੈਂ ਭਲਾ ਕਰਨਾ, ਕੀ ਕਰਾਂ?
ਹਾਂ, ਪਾਇਲਟ ਕੀ ਕਹਿੰਦਾ?
ਪਾਇਲਟ ਕਹਿੰਦਾ ਜੇ ਭਲਾ ਹੀ ਕਰਨਾ, ਮੈਂ ਜਹਾਜ਼ ਸੁੱਟ ਦਿੰਨਾ, ਸਾਰੇ ਦੇਸ਼ ਦਾ ਹੀ ਭਲਾ ਹੋ ਜਾਊਗਾ।
ਸਹੀ ਗੱਲ ਐ।
ਮੈਂ ਕਿਹਾ ਇਹੋ ਜਿਹੇ ਪਾਇਲਟ 8-10 ਹੋਣੇ ਚਾਹੀਦੇ ਆ, ਜਿਹੜੇ ਦੇਸ਼ ਦਾ ਭਲਾ ਕਰਨ, ਮਹਾਰਾਜ ਉਹਨਾਂ ਦਾ ਭਲਾ ਕਰੇ। ਹੋਰ ਸੁਣ।
ਹਾਂ।
ਜੰਗਲ ਵਾਲੀ ਕਹਾਣੀ ਰਹਿ ਗਈ ਸੀ, ਉਹ ਯਾਦ ਮੈਨੂੰ ਦੁਬਾਰਾ ਆਈ ਐ।
ਅੱਛਾ।
ਲੈ ਜੰਗਲ ਦੇ ਵਿੱਚ ਕਿਸੇ ਦੀ ਪੋਸਟ ਖਾਲੀ ਸੀ ਖਰਗੋਸ਼ ਦੀ।
ਹਾਂ। ਹਲਾ ਫੇਰ?
ਰਿੱਛ ਵਿਹਲਾ ਤੁਰਿਆ ਫਿਰਦਾ ਸੀ ਤੇਰੇ ਵਰਗਾ।
ਹਾਂ।
ਉਹ ਕਹਿੰਦਾ ਵੀ ਮੈਂ ਵਿਹਲਾ ਤੁਰਿਆ ਫਿਰਦਾ, ਚਲੋ ਜੀ ਖਰਗੋਸ਼ ਵਾਲੀ ਥਾਂ ਨੌਕਰੀ ਲੱਗਦੇ ਆਂ।
ਆ, ਨੌਕਰੀ ਲੱਭ ਲਈ।
ਉਹਨੇ ਕਾਗਜ਼ ਪੱਤਰ ਬਣਾ ਲਏ, ਡੋਮੀਸਾਈਲ, ਆਧਾਰ ਕਾਰਡ ਵਗੈਰਾ ਬਣਾ ਲਿਆ।
ਅੱਛਾ, ਨੌਕਰੀ ਮਿਲੀ।
ਨੌਕਰੀ ਮਿਲ ਗਈ ਖਰਗੋਸ਼ ਵਾਲੀ।
ਹਾਂ।
ਹੁਣ ਬਾਈ ਜੀ ਉਹਨੂੰ ਭੱਤੇ ਵੀ ਖਰਗੋਸ਼ ਵਾਲੇ ਮਿਲਦੇ ਆ ਤੇ ਤਨਖਾਹ ਵੀ।
ਹਾਂ।
ਪਰ ਰਿੱਛ ਆ, ਗੁਜ਼ਾਰਾ ਹੁੰਦਾ ਨਹੀਂ।
ਸਹੀ ਗੱਲ ਐ।
ਉਹਨੇ ਹਿਸਾਬ ਲਾਇਆ ਕਿ ਦੇਖਿਆ ਕਿ ਕਿਸੇ ਥਾਂ ਤੇ ਖਰਗੋਸ਼ ਰਿੱਛ ਵਾਲੀ ਥਾਂ ਤੇ ਲੱਗਾ ਏ।
ਅੱਛਾ।
ਉਹਨੇ ਸਰਕਾਰ ਨੂੰ ਬੇਨਤੀ ਕੀਤੀ, ਕਹਿੰਦਾ ਜੀ ਮੈਂ ਰਿੱਛ ਆਂ।
ਹਾਂ।
ਮੈਨੂੰ ਉੱਥੇ ਭੇਜੋ, ਮੇਰਾ ਗੁਜ਼ਾਰਾ ਨਹੀਂ ਹੁੰਦਾ ਖਰਗੋਸ਼ ਵਾਲੀ ਤਨਖਾਹ।
ਅਦਲਾ ਬਦਲੀ ਕਰ ਦਿਓ।
ਸਾਡੀ ਅਦਲਾ ਬਦਲੀ ਕਰਾ ਦਿਓ।
ਹਾਂ, ਫੇਰ?
ਸਰਕਾਰ ਨੇ ਇੱਕ ਕਮੇਟੀ ਬਣਾਤੀ, ਸਿੱਟ ਬਣਾਤੀ ਚੀਤਿਆਂ ਦੀ।
ਹਾਂ।
ਕਹਿੰਦੇ ਜੀ ਆਹ ਕਮੇਟੀ ਤੁਹਾਡਾ ਫੈਸਲਾ ਕਰੂਗੀ।
ਅੱਛਾ।
ਫੈਸਲਾ ਕਰਨਾ ਸੀ।
ਹਾਂ।
ਕਮੇਟੀ ਨੂੰ ਜਾ ਕੇ ਕਹਿੰਦਾ ਜੀ ਮੈਂ ਰਿੱਛ ਆਂ, ਮੇਰਾ ਖਰਗੋਸ਼ ਵਾਲੀ ਤਨਖਾਹ ਨਾਲ ਗੁਜ਼ਾਰਾ ਨਹੀਂ ਹੁੰਦਾ।
ਹਾਂ, ਹਾਂ।
ਮੈਨੂੰ ਮੇਰੀ ਥਾਂ ਤੇ ਭੇਜੋ।
ਹਾਂ, ਸਹੀ ਬੰਦੇ ਨੂੰ ਸਹੀ ਜਗ੍ਹਾ ਤੇ ਭੇਜੋ।
ਉਹ ਕਹਿੰਦੇ ਕਾਗਜ਼ ਦਿਖਾਓ।
ਹਾਂ।
ਉਹਨੇ ਕਾਗਜ਼ ਦਿਖਾਏ ਤੇ ਉਹ ਕਹਿੰਦੇ ਕਾਗਜ਼ਾਂ 'ਚ ਤਾਂ ਤੂੰ ਖਰਗੋਸ਼ ਆ, ਚੱਲ ਜਾ ਕੇ ਡਿਊਟੀ ਕਰ।
ਅੱਛਾ, ਫੇਰ?
ਬਾਹਰ ਨਿਕਲਿਆ, ਉਹਦਾ ਦੋਸਤ ਬਾਂਦਰ ਮਿਲ ਗਿਆ।
ਹਾਂ।
ਤੇਰੇ ਵਰਗਾ। ਕਹਿੰਦਾ ਵੀ ਕੀ ਕਹਿੰਦੀ ਕਮੇਟੀ?
ਹਾਂ, ਕੀ ਕਹਿੰਦੀ?
ਕਮੇਟੀ ਕਹਿੰਦਾ ਜੀ ਉਹ ਮੰਨੇ ਨਹੀਂ, ਗੱਲ ਨਹੀਂ ਮੰਨੀ।
ਹਲਾ ਫੇਰ?
ਕਹਿੰਦਾ ਤੂੰ ਦੱਸਣਾ ਸੀ ਵੀ ਤੂੰ ਰਿੱਛ ਆ।
ਹਾਂ, ਫੇਰ?
ਉਹ ਕਹਿੰਦਾ ਮੈਂ ਉਹਨਾਂ ਨੂੰ ਛਿੱਕੂ ਦੱਸਦਾ, ਜਿਹੜੇ ਮੇਰੇ ਮੂਹਰੇ ਬੈਠੇ ਸੀ ਕਾਗਜ਼ਾਂ 'ਚ ਚੀਤੇ ਸੀ, ਅਸਲ 'ਚ ਖੋਤੇ ਸੀਗੇ।
ਕਾਗਜ਼ਾਂ ਦੀ ਮੁੱਖ ਮੰਤਰੀ ਆ ਬਾਈ, ਅਸਲੀ ਤਾਕਤ ਤਾਂ ਕਿਤੇ ਹੋਰ ਆ। ਕਾਗਜ਼ਾਂ ਦੀ ਮੰਤਰੀ ਆ, ਊਂ ਹੀ ਟਮਾਟਰ ਲੱਭਦੇ ਫਿਰਦੇ ਆ। ਆਵਾ ਕੌਣੀ ਇੱਕ ਦੂਜੇ 'ਚ ਵੱਜੀ ਜਾਂਦੇ ਆ। ਬਦਲਾਅ ਬੌਂਦਲ ਗਿਆ ਬਾਈ ਕੁੱਲ ਮਿਲਾ ਕੇ। ਮਾਹੌਲ ਸੋਹਣਾ ਹੈ।
ਹਾਂ।
ਆਹ ਦੇਖ, ਹਰਿਆਲੀ ਹੋਈ ਪਈ ਐ।
ਆ ਹਰਿਆਲੀ ਹਰਿਆਲੀ ਹੋਈ ਪਈ ਐ, ਪਤਝੜ ਚੱਲ ਗਈ ਐ।
ਪਤਝੜ ਚੱਲ ਗਈ ਤੇ ਉਦੋਂ ਬਾਅਦ ਬਹਾਰਾਂ ਆ ਜਾਂਦੀਆਂ।
ਬਹਾਰਾਂ ਆ ਜਾਂਦੀਆਂ।
ਸਾਡੇ ਪਿੰਡ ਦਾ ਸਰਪੰਚ ਕਹਿੰਦਾ, ਆਪਾਂ ਵਾਤਾਵਰਨ ਬਚਾਉਣਾ, ਦਰਖਤ ਲਾ ਦਿਓ।
ਅੱਛਾ।
ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਪੌਦੇ ਲਾਤੇ।
ਆ ਲਾਤੇ ਫੇਰ?
10 ਕੁ ਵਜੇ ਅਸੀਂ ਪੌਦੇ ਲਾ ਕੇ ਬਾਹਰ ਨਿਕਲੇ ਆ।
ਹਾਂ।
12 ਵਜੇ ਸਾਡੇ ਲਾਏ ਪੌਦਿਆਂ ਨੂੰ ਬੱਕਰਾ ਖਾ ਗਿਆ।
ਉਹ ਦੁਰ ਫਿੱਟੇ ਮੂੰਹ, ਫੇਰ?
ਫੇਰ ਕੀ ਸੀਗੀ, ਰਾਤ ਨੂੰ ਪੈਗ ਲਾ ਕੇ ਸਰਪੰਚ ਸਾਹਿਬ ਬੱਕਰਾ ਖਾ ਗਏ। ਫੜ ਲਓ ਪੂਛ ਵਾਤਾਵਰਨ ਦੀ। ਆਹ ਤਾਂ ਹਾਲ ਹੋਏ ਪਏ ਆ। ਜਿਹੋ ਜਿਹੀਆਂ ਸਰਕਾਰਾਂ, ਉਹੋ ਜਿਹੀਆਂ ਪੰਚਾਇਤਾਂ ਬਣ ਗਈਆਂ।
ਤੇ ਮੂੰਹ ਇਹਨਾਂ ਦੇ।
ਉਤਲਿਆਂ ਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ ਗੀ।
ਸਹੀ ਗੱਲ ਹੈ।
ਹੇਠਲਿਆਂ ਨੂੰ ਪੰਚਾਇਤ ਨਹੀਂ ਆਉਂਦੀ ਗੀ। ਇਹਨਾਂ ਨੂੰ ਸੁੱਝਦਾ ਹੀ ਕੁਛ ਨਹੀਂਗਾ।
ਸਹੀ ਗੱਲ ਹੈ।
ਮੈਂ ਕਿਹਾ, ਕਹਿੰਦੇ ਪਿੰਡਾਂ 'ਚ ਸਰਬਸੰਮਤੀਆਂ ਹੋ ਗਈਆਂ। ਕਿਹਦੇ ਕਿਹਦੇ ਹੋਈਆਂ ਬਈ, ਹੱਥ ਖੜਾ ਕਰਿਓ। ਸਾਰਿਆਂ ਦੇ ਹੋਈ, ਸਾਡੇ ਵੀ ਹੋਈਆਂ ਵਾ।
ਆ ਸਰਬਸੰਮਤੀਆਂ ਹੋਈਆਂ ਤਾਂ ਹੈ।
ਹਾਂ।
ਕਰਾਈਆਂ ਕਿਵੇਂ?
ਧੱਕੇ ਨਾਲ ਹੀ ਕਰਾਈਆਂ, ਹੋਰ ਕਿਸੇ ਦੇ ਕਾਗਜ਼ ਨਹੀਂ ਜਮ੍ਹਾਂ ਹੋਣ ਦਿੱਤੇ। ਕਹਿੰਦੇ ਚਲੋ ਚਲੋ ਸਰਬਸੰਮਤੀ ਆ, ਬਣ ਗਏ ਸਰਪੰਚ। ਇਹ ਵੀ ਸਰਪੰਚੀ 'ਚ ਖੜ ਗਿਆ।
ਆ ਖੜੇ ਸੀਗੇ ਆਪਾਂ।
ਇਹਦਾ ਬਾਪੂ ਵੀ ਨਾਲ ਹੀ ਖੜ ਗਿਆ।
ਆ ਬਾਪੂ ਵੀ ਖੜਿਆ ਸੀ।
ਇਹ ਜਿੱਤ ਗਿਆ ਤਾਂ ਬਾਪੂ ਹਾਰ ਗਿਆ।
ਆ ਬਾਪੂ ਨੂੰ ਹਰਾਇਆ ਆਪਾਂ।
ਮੈਂ ਹਾਰ ਗਿਆ ਤੇ ਬਾਕੀ ਲੋਕਾਂ ਨੂੰ ਚੋਣ ਨਿਸ਼ਾਨ ਮਿਲਦੇ, ਕਿਸੇ ਨੂੰ ਟਰੈਕਟਰ ਮਿਲਦਾ, ਕਿਸੇ ਨੂੰ ਬੈਟ ਬੱਲਾ, ਕਿਸੇ ਨੂੰ ਕੋਈ ਤੇ ਕਿਸੇ ਨੂੰ ਕੋਈ।
ਤੇ ਬਾਪੂ ਨੂੰ ਕੀ ਮਿਲਿਆ?
ਬਾਪੂ ਨੂੰ ਚੋਣ ਨਿਸ਼ਾਨ ਮਿਲ ਗਿਆ ਮੂਲੀ।
ਮੂਲੀ।
ਬਾਕੀ ਚੋਣ ਨਿਸ਼ਾਨਾਂ ਤੇ ਲੋਕੀ ਮੋਹਰਾਂ ਲਾ ਲਾ ਚੱਲ ਗਏ।
ਤੇ ਬਾਪੂ ਵਾਲੇ ਤੇ?
ਉਹਦੇ ਤੇ ਲੂਣ ਪਾ ਪਾ ਚੱਲ। ਇਹਨਾਂ ਦਾ ਚੋਣ ਨਿਸ਼ਾਨ ਕਰਾਰਾ ਕਰਤਾ। ਬਾਪੂ ਇਹਦਾ ਕਿਰਕਰਾ ਜਿਹਾ ਕਰਤਾ, ਜਾਣੀ ਮੂੰਹ ਲਟਕਾਈ ਬੈਠਾ ਸੀ। ਪਿੰਡ ਦੇ ਲੋਕ ਆਏ ਅਫਸੋਸ ਕਰਨ।
ਅੱਛਾ।
ਕਹਿੰਦੇ, ਚੱਲ ਕੋਈ ਨਾ ਭਾਈ, ਤੂੰ ਹਾਰ ਗਿਆ, ਮੁੰਡਾ ਜਿੱਤਿਆ, ਘਰ ਦੀ ਗੱਲ ਇੱਕੋ ਤਾਂ ਗੱਲ ਐ।
ਇੱਕੋ ਗੱਲ ਹੈ। ਬਾਪੂ ਕੀ ਕਹਿੰਦਾ?
ਬਾਪੂ ਕਹਿੰਦਾ, ਚੰਗਾ ਹੋਇਆ ਆਪਾਂ ਹਾਰ ਗਏ, ਆਪਣਾ ਅਹੁਦਾ ਵਧਿਆ।
ਹਲੋ, ਕਿਵੇਂ?
ਕਹਿੰਦਾ, ਜਿੱਤ ਜਾਂਦੇ ਸਰਪੰਚ ਹੋਣਾ ਸੀ, ਹੁਣ ਸਰਪੰਚ ਦੇ ਪਿਓ ਵੱਜਦੇ ਆ। ਹਾਰੇ ਹੋਏ ਸਰਪੰਚ, ਲਾਹਨਤੀ ਬੰਦੇ, ਜਾਅਲੀ ਉਮੀਦਵਾਰ, ਨਕਲੀ ਸਰਪੰਚ, ਝਾੜੂ ਵਾਲੇ, ਬੇਅਕਲੇ।
ਲੈ ਲਾ ਤੇ ਮੈਂ ਸੁਣਿਆ ਭਰਜਾਈ ਵੀ ਵੋਟਾਂ 'ਚ ਖੜੀ।
ਉਹ ਤੇਰੀ ਭਰਜਾਈ ਵੀ ਖੜ ਗਈ ਵੋਟਾਂ 'ਚ।
ਆ ਫੇਰ?
ਕਹਿੰਦੀ, ਸਰਕਾਰ ਨਵੀਂ ਬਣੀ ਆ, ਰਿਜ਼ਰਵੇਸ਼ਨ ਆ ਗਈ ਔਰਤਾਂ ਤੇ, ਮੈਂ ਵੀ ਮੈਂਬਰ ਨਹੀਂ ਖੜਨਾ।
ਅੱਛਾ, ਕਾਗਜ਼ ਭਰਤੇ ਉਹਨੇ।
ਮੈਂ ਕਿਹਾ, ਸਾਰਾ ਪਿੰਡ ਭਰੀ ਜਾਂਦਾ, ਤੂੰ ਵੀ ਭਰ ਦੇ।
ਹਲਾ ਫੇਰ?
ਕਾਗਜ਼ ਭਰਤੇ ਆ।
ਹਾਂ।
ਕਾਗਜ਼ ਭਰਤੇ ਤੇ ਘਰ ਘਰ ਜਾ ਕੇ ਕਹਿੰਦੀ, ਭਾਈ ਸਾਹਿਬ ਨਿਗਾਹ ਰੱਖੋ, ਮੈਂ ਵੋਟਾਂ 'ਚ ਖੜੀ ਆ।
ਆ ਭਾਈ ਸਾਹਿਬ ਨਿਗਾਹ ਰੱਖੋ, ਮੈਂ ਵੋਟਾਂ 'ਚ ਖੜੀ ਆ।
ਭਾਈ ਸਾਹਿਬ ਤੁਸੀਂ ਵੀ ਨਿਗਾਹ ਰੱਖੋ, ਮੈਂ ਵੋਟਾਂ 'ਚ ਖੜੀ ਆ।
ਆ ਭਾਈ ਸਾਹਿਬ ਕੀ ਕਹਿੰਦੇ?
ਭਾਈ ਸਾਹਿਬ ਕਹਿੰਦੇ, ਬੀਬੀ ਸਾਡੀ ਤਾਂ ਨਿਗਾਹ ਹੀ ਤੇਰੇ ਤੇ ਆ। ਤੂੰ ਜਦੋਂ ਦੀ ਆਈ ਪਿੰਡ 'ਚ, ਸਾਡੀ ਉਦੋਂ ਦੀ ਨਿਗਾਹ ਤੇਰੇ ਤੇ। ਅਸੀਂ ਤਾਂ ਜਣੀ ਦੀ ਨਿਗਾਹ ਪੱਟੀ ਨਹੀਂ ਕਦੇ। ਆ ਦੋ ਕੁ ਦਿਨਾਂ ਬਾਅਦ ਕਾਗਜ਼ ਵਾਪਸ ਲੈ ਕੇ ਬਹਿ ਗਈ ਆ।
ਅੱਛਾ।
ਆਹੋ।
ਫੇਰ?
ਕਹਿੰਦੀ, ਲੋਕਾਂ ਦੀ ਤਾਂ ਨਿਗਾਹ ਹੀ ਬੜੀ ਮਾੜੀ ਆ, ਔਰਤਾਂ ਤੋਂ ਦੇਖਦੇ ਬੜੀ ਮਾੜੀ ਨਿਗਾਹ ਨਾਲ। ਦੱਸੋ ਵੀ ਐਈਂ ਦੇਖਦੇ ਆ ਨਾ।
ਸਹੀ ਗੱਲ ਹੈ।
ਔਰਤਾਂ ਛੇਤੀ ਜ਼ਿਆਦਾ ਦੱਸ ਸਕਦੀਆਂ। ਔਰਤਾਂ ਨੂੰ ਬੜੀ ਬੁਰੀ ਨਿਗਾਹ ਨਾਲ ਦੇਖਦੇ ਲੋਕ।
ਬਿਲਕੁਲ।
ਇਹ ਸਾਡਾ ਸਮਾਜ ਹੀ ਇਹੋ ਜਿਹਾ ਬਣ ਗਿਆ।
ਸਹੀ ਗੱਲ ਹੈ।
ਇਹਨਾਂ ਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ। ਹੋਰ ਦੱਸ ਦੇ ਲੈ।
ਬਸ ਕਰ।
ਲੈ ਹਾਸੇ ਖੇਡੇ ਵਾਲੀ ਗੱਲ ਕਰਦੇ ਆ।
ਹਾਂ।
ਮੇਰੇ ਵਿਆਹ ਦੀ ਗੱਲ ਚੱਲੀ ਆ।
ਅੱਛਾ।
ਮੇਰੇ ਚੱਲਦੀ ਸੀ ਬਾਈ ਰਿਸ਼ਤੇ, ਮੈਂ 2 ਕੁ ਮਿੰਟ ਹੀ ਲਾਉਣੇ ਆ ਬਸ, ਹੁਣ ਮੈਥੋਂ ਵੀ ਨਹੀਂ ਪੁੜੇ ਕਟਾਏ ਜਾਂਦੇ।
ਕੁੜਿਆਂ ਲਈ ਹੋ ਜਾ ਹੁਣ, ਇੱਥੇ ਤਾਂ ਮੇਰਾ ਦਿਲ ਮੈਨੂੰ ਲੱਗਦਾ ਕਰਤਾ ਤੂੰ ਕਮਜ਼ੋਰ, ਸਾਰਾ ਬਲੱਡ ਨਿਚੋੜਤਾ ਈ।
ਆ ਵਿਆਹ ਦੀ ਗੱਲ ਚੱਲੀ ਐ।
ਵਿਆਹ ਦੀ ਗੱਲ ਚੱਲੀ, ਮੇਰੇ ਚੱਲਦੀ ਰਿਸ਼ਤੇ ਦੀ ਗੱਲ।
ਆ ਰਿਸ਼ਤੇ ਦੀ ਗੱਲ ਚੱਲਦੀ ਐ।
ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆਉਂਦੇ ਆ।
ਆ ਕਹਿੰਦੇ ਕੀ ਐ?
ਰੌਲਾ ਇਸ ਗੱਲ ਦਾ, ਕਹਿੰਦੇ ਕੁਛ ਨਹੀਂ, ਕੱਲਾ ਦੇਖ ਕੇ ਮੁੜ ਜਾਂਦੇ ਆ।
ਉਹ ਤੂੰ ਵਿਚੋਲਾ ਚੱਜ ਦਾ।
ਮੈਂ ਵਿਚੋਲਾ ਲੱਭ ਲਿਆ।
ਫੇਰ?
ਮੈਨੂੰ ਕੁੜੀ ਵਾਲੇ ਆਏ, ਪਸੰਦ ਕਰ ਗਏ।
ਅੱਛਾ।
ਕਹਿੰਦੇ ਜੀ ਮੁੰਡਾ ਸਾਨੂੰ ਪਸੰਦ, ਕੰਮ ਦੱਸੋ ਕੀ ਕਰਦਾ ਰਵਿੰਦਰ ਜੀ?
ਘਰ ਦੇ ਕੀ ਕਹਿੰਦੇ?
ਘਰ ਦੇ ਕਹਿੰਦੇ ਜੀ ਮੁੰਡੇ ਨੇ ਐਮਏ ਕੀਤੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਥੀਏਟਰ ਦੀ। ਹਾਂ। ਤੇ ਨਾਟਕ ਕਰਦਾ ਹੈ।
ਆ ਨਾਟਕ ਕਰਦਾ, ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਵੀ ਬਹੁਤ ਕਰ ਲੈਂਦੀ, ਹੁਣ ਇਹ 200 ਕਰਕੇ ਦਿਖਾ ਦੂਗੀ। ਇਹ ਤਾਂ ਰਹਿੰਦੀ ਇੰਸਟਾਗ੍ਰਾਮ ਤੇ ਆ, ਇਹ ਰੀਲਾਂ ਬੜੀਆਂ ਬਣਾਉਂਦੀ ਆ, ਇਹਦੇ 12,500 ਫੋਲੋਅਰ ਵੀ ਆ।
ਤੁਸੀਂ ਕੀ ਕੀਤਾ?
ਕਰਨਾ ਕੀ ਸੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕਰਕੇ ਆਏ ਆ। ਹੁਣ ਉਹਦੀਆਂ ਹੀ ਰੀਲਾਂ ਦੇਖੀ ਜਾਈਦੀਆਂ, ਵਧੀਆ ਟਾਈਮ ਪਾਸ ਹੋ ਜਾਂਦਾ। 1 ਵਜੇ ਨੂੰ 1.5 ਜੀਬੀ ਡਾਟਾ ਮੁਕਾ ਲਈਦਾ। ਅਸੀਂ ਵਧੀਆ ਕੰਮ ਲੱਗੇ ਆ।
ਓਏ ਇੰਨਾ ਕੁਝ ਸੁਣਿਆ ਐ, ਤੈਥੋਂ ਕੁਝ ਨਹੀਂ ਸਰਿਆ।
ਸਰਿਆ ਕਿਉਂ ਨਹੀਂ, ਮੈਂ ਗੱਲ ਸਿਰੇ ਲਾਤੀ।
ਹਾਂ।
ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਹਲਕੇ 'ਚ ਨਾ ਲਿਓ।
ਭਲਾ ਉਹ ਕਿਉਂ?
ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ।
ਜੇ ਕਰ ਦਈਏ?
ਫਿਰ ਸਿੱਧੇ ਮੁੱਖ ਮੰਤਰੀ ਲਾ। ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ ਗੀ। ਲਾਈ ਆਇਓ ਧਰਨੇ, ਫਿਰ ਚੰਗੇ ਰਹੋਗੇ। ਉਹ ਆਖਰੀ ਗੱਲ ਸੁਣਾਉਣੀ ਐ। ਲੈ ਬਈ, ਅੱਜ ਕੱਲ੍ਹ ਅੰਗਰੇਜ਼ੀ ਵਾਲਾ ਕੋਰਸ ਕਰਕੇ ਜਾਂਦੇ ਮੁੰਡੇ ਕੁੜੀਆਂ।
ਆ ਜਾਂਦੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ।
ਮੇਰੇ ਜਵਾਨੀ ਪਹਿਰੇ ਦੀ ਗੱਲ, ਮੇਰਾ ਇਸ਼ਕ ਮੁਹੱਬਤ ਚੱਲਦਾ ਸੀ ਕਿਸੇ ਨਾਲ।
ਅੱਛਾ, ਪਿਆਰ ਮੁਹੱਬਤ।
ਪਿਆਰ ਚੱਲਦਾ ਸੀ।
ਹਾਂ।
ਉਹ ਕੁੜੀ ਬਾਈ ਜੀ ਅੰਗਰੇਜ਼ੀ ਵਾਲਾ ਕੋਰਸ ਕਰਕੇ ਕੈਨੇਡਾ ਵਗ ਗਈ।
ਭਲਾ ਫੇਰ?
ਮੈਂ ਕਿਹਾ ਤੂੰ ਬਾਹਰ ਚੱਲੀ ਆਂ, ਕਰ ਕੋਈ ਪਿਆਰ ਦੀ ਨਿਸ਼ਾਨੀ ਦੇ ਜਾ।
ਆ ਦਿੰਦੇ ਆ ਲੋਕ ਪਿਆਰ ਮੁਹੱਬਤ ਨਿਸ਼ਾਨੀਆਂ।
ਮੈਨੂੰ ਦੇ ਗਈ ਪੈਰ ਦੀ ਜੁੱਤੀ।
ਪੈਰ ਦੀ ਜੁੱਤੀ?
ਮੈਂ ਕਿਹਾ ਚਲੋ ਮਹਿਬੂਬਾ ਦੇ ਪੈਰ ਦੀ ਜੁੱਤੀ ਸੋਨੇ 'ਚ ਮੜ੍ਹਾ ਦਈਏ।
ਆ ਤੂੰ ਮੜ੍ਹਾ ਲਿਆਂਦੀ?
ਮੈਂ ਸੋਨੇ 'ਚ ਮੜ੍ਹਾਤੀ, ਮੈਂ ਸੁਨਿਆਰੇ ਕੋਲ ਲੈ ਗਿਆ।
ਹਾਂ।
ਮੈਂ ਕਿਹਾ ਭਾਈ ਸਾਹਿਬ, ਜੁੱਤੀ ਸੋਨੇ 'ਚ ਮੜ੍ਹ ਦਿਓ।
ਉਹਨੇ ਮੜ੍ਹਤੀ?
ਉਹਨੇ ਮੜ੍ਹਤੀ। ਅਗਲੇ ਦਿਨ ਜਦੋਂ ਮੈਂ ਫੜਨ ਗਿਆ, ਉਹਨੇ ਮੈਨੂੰ ਪੁੱਛਿਆ, ਕਹਿੰਦਾ ਜੁੱਤੀ ਕਿਹਦੀ ਐ?
ਭਲਾ ਫੇਰ? ਆ ਤੂੰ ਕੀ ਕਿਹਾ?
ਮੈਂ ਕਿਹਾ ਮੇਰੀ ਮਹਿਬੂਬਾ ਦੀ।
ਭਲਾ ਉਹ ਕੀ ਕਹਿੰਦਾ?
ਉਹਨੇ ਉਹੀ ਜੁੱਤੀ ਫੜੀ, ਪੰਜ ਸੱਤ ਮੇਰੇ ਸਿਰ 'ਚ ਮਾਰੀ।
ਉਹ ਕਿਉਂ?
ਉਹ ਕਹਿੰਦਾ ਅਸੀਂ ਸਾਰੀ ਰਾਤ ਦੇ ਸਾਰਾ ਟੱਬਰ ਇਹਨੂੰ ਚੁੰਮੀ ਜਾਂਦੇ, ਪਤਾ ਨਹੀਂ ਕਿਹੜੇ ਪੀਰ ਦੀਆਂ ਖੜਾਵਾਂ, ਸਹੇਲੀ ਦੀਆਂ ਖੜਾਵਾਂ ਦੇ ਰਿਹਾ। ਅਸੀਂ ਇਹ ਤੋਂ ਮੰਨਤਾਂ ਮੰਗੀ ਜਾਂਦੇ ਆਂ। ਮੇਰੇ ਘਰ ਵਾਲੀ ਤਾਂ ਤਿੰਨ ਵਾਰੀ ਇਹ 'ਚ ਪਾਣੀ ਪਾ ਕੇ ਪੀ ਗਈ। ਕਹਿੰਦੀ ਕਿਸੇ ਦੈਵੀ ਸ਼ਕਤੀ ਦੀਆਂ ਐ। ਉਹ ਬਸ ਬਈ, ਵੇਲਾ ਜਾਣ ਦਾ ਹੋਇਆ ਐ।